ਪੰਜਾਬ ਵਿਧਾਨ ਸਭਾ 'ਚ ਬੇਅਦਬੀ ਰੋਕੂ ਬਿੱਲ ਜਿਹੜਾ ਵਾ ਉਹ ਪੇਸ਼ ਕੀਤਾ ਗਿਆ। ਬੇਅਦਬੀ ਰੋਕੂ ਬਿੱਲ ਜਿਹੜਾ ਵਾ ਇਹ ਕੱਲ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਆਪਾਂ ਨੂੰ ਪਤਾ ਹੀ ਆ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਹੁਤ ਸਾਰੇ ਜ਼ਿਆਦਾ ਬਹੁਤ ਸਾਰੇ ਬੇਅਦਬੀ ਦੇ ਵਾਕਿਆ ਪੰਜਾਬ ਦੇ ਵਿੱਚ ਹੋਏ ਸਨ। ਉਹਨਾਂ ਕਰਕੇ ਬਹੁਤ ਲੋਕਾਂ ਦੇ ਵਿੱਚ ਬੇਚੈਨੀ ਫੈਲ ਗਈ ਸੀ, ਗੁੱਸਾ ਵੀ ਸੀ। ਇਸ ਬਾਰੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਮਰਿੰਦਰ ਸਿੰਘ ਸਰਕਾਰ ਨੇ ਪਹਿਲੋਂ ਬੇਅਦਬੀ ਰੋਕੂ ਬਿੱਲ ਲਿਆਉਣ ਦੀ ਕੋਸ਼ਿਸ਼ ਕੀਤੀ। ਬਿੱਲ ਪਾਸ ਵੀ ਹੋ ਗਿਆ, ਗਵਰਨਰ ਨੇ ਮਾਨਤਾ ਵੀ ਦੇ ਦਿੱਤੀ, ਲੇਕਿਨ ਰਾਸ਼ਟਰਪਤੀ ਤੋਂ ਉਹਦੀ ਮਾਨਤਾ ਨਹੀਂ ਮਿਲੀ। ਉਹਦੇ ਵਿੱਚ ਆਈਪੀਸੀ ਤੇ ਸੀਆਰਪੀਸੀ ਦੇ ਵਿੱਚ ਸੋਧਾਂ ਕੀਤੀਆਂ ਗਈਆਂ ਸਨ, ਲੇਕਿਨ ਬਾਅਦ ਦੇ ਵਿੱਚ ਆਈਪੀਸੀ ਔਰ ਸੀਆਰਪੀਸੀ ਦੋਨੋਂ ਹੀ ਕਾਨੂੰਨ ਬਦਲ ਕੇ ਉਹਨਾਂ ਦੇ ਨਾਮ ਬਦਲ ਦਿੱਤੇ ਗਏ ਔਰ ਉਹਨਾਂ ਦੇ ਵਿੱਚ ਹੋਰ ਵੀ ਤਬਦੀਲੀਆਂ ਕਰ ਦਿੱਤੀਆਂ ਗਈਆਂ। ਸੋ ਉਹ ਬਿੱਲ ਜਿਹੜਾ ਸੀ ਇੱਕ ਤਰੀਕੇ ਨਾਲ ਲੈਪਸ ਕਰ ਗਿਆ। ਸੋ ਹੁਣ ਦੁਬਾਰਾ ਤੋਂ ਇਹ ਬਿੱਲ ਪੇਸ਼ ਹੋਇਆ ਵਾ। ਅੱਜ ਉਹਦੇ ਤੇ ਕੁਝ ਦੇਰ ਬਹਿਸ ਵੀ ਹੋਈ, ਲੇਕਿਨ ਸਾਰੇ ਪਾਸਿਓਂ ਮੰਗ ਉੱਠੀ ਕਿ ਇਹਨੂੰ ਇਹ ਮਸਲਾ ਬੜਾ ਗੰਭੀਰ ਆ, ਇਹਦੇ ਸਾਰੇ ਪਹਿਲੂਆਂ ਬਾਰੇ ਜਾਣਕਾਰੀ ਲੈਣੀ ਚਾਹੀਦੀ ਆ ਔਰ ਹੋਰ ਡੂੰਘਾਈ ਦੇ ਵਿੱਚ ਇਹਦੇ ਤੇ ਵਿਚਾਰ ਚਰਚਾ ਕਰਨੀ ਚਾਹੀਦੀ ਆ, ਜਿਹਦੇ ਕਰਕੇ ਇਸ ਬਿੱਲ ਨੂੰ ਵਿਧਾਨ ਸਭਾ ਦੀ ਸਿਲੈਕਟ ਕਮੇਟੀ ਨੂੰ ਭੇਜ ਦਿੱਤਾ ਗਿਆ। ਸਿਲੈਕਟ ਕਮੇਟੀ ਹੁੰਦੀ ਕੀ ਆ? ਸਿਲੈਕਟ ਕਮੇਟੀ ਬੇਸਿਕਲੀ ਇੱਕ ਉਹ ਕਮੇਟੀ ਹੁੰਦੀ ਜਿਹਦੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਹੁੰਦੇ ਆ। ਸੋ ਉਹ ਸਿਲੈਕਟ ਕਮੇਟੀ ਸਪੀਕਰ ਬਣਾਏਂਗੇ ਬਣਾਉਣਗੇ ਔਰ ਸਿਲੈਕਟ ਕਮੇਟੀ ਇਸ ਬਿੱਲ ਦੇ ਉੱਪਰ ਵਿਚਾਰ ਕਰੂਗੀ ਔਰ ਉਸ ਤੋਂ ਬਾਅਦ ਆਪਣੀ ਰਿਪੋਰਟਸ ਪੇਸ਼ ਕਰੂਗੀ ਔਰ ਫਿਰ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਜਿਹੜਾ ਵਾ ਦੁਬਾਰਾ ਪੇਸ਼ ਹੋ ਕੇ ਜੇ ਉਹਦੇ 'ਚ ਕੋਈ ਤਬਦੀਲੀ ਕਰਨੀ ਹੋਈ, ਜਿਹੜਾ ਪਹਿਲਾਂ ਬਿੱਲ ਇੰਟਰੋਡਿਊਸ ਹੋਇਆ ਵਾ ਉਹ ਤਬਦੀਲੀ ਕੀਤੀ ਜਾਊਗੀ ਔਰ ਫਿਰ ਉੱਤੇ ਬਹਿਸ ਹੋਊਗੀ ਔਰ ਫਿਰ ਬਿੱਲ ਪਾਸ ਕੀਤਾ ਜਾਊਗਾ। ਛੇ ਮਹੀਨੇ ਦਾ ਸਮਾਂ ਦਿੱਤਾ ਵਾ ਇਸ ਸਿਲੈਕਟ ਕਮੇਟੀ ਨੂੰ ਇਹਦੇ ਉੱਤੇ ਵਿਚਾਰ ਚਰਚਾ ਕਰਨ ਦਾ। ਸੋ ਦੇਖਦੇ ਹਾਂ ਕਿ ਇਹ ਵਿਚਾਰ ਚਰਚਾ ਕਰ ਤੋਂ ਪਹਿਲਾਂ ਸਿਲੈਕਟ ਕਮੇਟੀ ਕੀ ਸਿਫਾਰਸ਼ਾਂ ਦਿੰਦੀ ਹੈ ਔਰ ਫਾਈਨਲੀ ਇਹ ਬਿੱਲ ਪਾਸ ਹੁੰਦਾ ਹੈ ਕਿ ਨਹੀਂ ਹੁੰਦਾ। ਫਿਰ ਬਹੁਤ ਵੱਡਾ ਸਵਾਲ ਇਹ ਵੀ ਆ ਕਿ ਕੀ ਗਵਰਨਰ ਤੇ ਰਾਸ਼ਟਰਪਤੀ ਇਹਨੂੰ ਮਾਨਤਾ ਦੇਣਗੇ, ਕਿਉਂਕਿ ਆਪਾਂ ਹੁਣੇ ਦੱਸ ਕੇ ਹਟਿਆ ਵਾਂ ਕਿ ਦੋ ਹਜ਼ਾਰ ਅਠਾਰਾਂ ਵਾਲਾ ਬਿੱਲ ਜਿਹੜਾ ਵਾ ਉਹ ਰਾਸ਼ਟਰਪਤੀ ਲੈਵਲ ਤੇ ਆ ਕੇ ਅੜ ਗਿਆ ਸੀ। ਸੋ ਕੀ ਇਹ ਹੁਣ ਜਿਹੜਾ ਜਿਹੜੀ ਪ੍ਰਕਿਰਿਆ, ਜਿਹੜਾ ਸਿਸਟਮ ਪ੍ਰੋਸੈਸ ਸ਼ੁਰੂ ਕੀਤਾ ਵਾ, ਇਹ ਐਂਡ ਤੱਕ ਪਹੁੰਚ ਸਕੇਗਾ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਲੇਕਿਨ ਬੇਅਦਬੀ ਰੋਕੂ ਬਿੱਲ ਵਿਧਾਨ ਸਭਾ ਦੇ ਵਿੱਚ ਇਸ ਵੇਲੇ ਤੇ ਇਹੋ ਹੀ ਕਵਾਂਗੇ ਕਿ ਪੇਸ਼ ਜ਼ਰੂਰ ਹੋ ਗਿਆ, ਦੂਜੀ ਵਾਰੀ ਪੇਸ਼ ਹੋਇਆ ਵਾ, ਪਹਿਲਾਂ ਦੋ ਹਜ਼ਾਰ ਅਠਾਰਾਂ ਚ ਹੋਇਆ ਸੀ। ਅਗਲੀ ਖਬਰ, ਇੱਕ ਸੌ ਚੌਦਾਂ ਸਾਲਾਂ, ਬਹੁਤ ਦੁਖਦਾਇਕ ਖਬਰ ਹੈ, ਇੱਕ ਸੌ ਚੌਦਾਂ ਸਾਲਾਂ ਮੈਰਾਥਨ ਰਨਰ ਦੌੜਾਕ ਫੌਜਾ ਸਿੰਘ ਦੀ ਕੱਲ ਸੜਕ ਹਾਦਸੇ 'ਚ ਮੌਤ ਹੋ ਗਈ। ਸੋ ਜੋ ਉਮਰ ਨਹੀਂ ਲੈ ਸਕੀ ਉਹ ਸੜਕ ਹਾਦਸੇ 'ਚ ਨੁਕਸਾਨ ਹੋ ਗਿਆ। ਉਹ ਉਮਰ ਦਾ ਤਾਂ ਮੁਕਾਬਲਾ ਇੱਕ ਤਰੀਕੇ ਨਾਲ ਕਰ ਗਏ ਸਨ, ਇੱਕ ਸੌ ਚੌਦਾਂ ਸਾਲ ਦੀ ਉਮਰ ਸੀ, ਹਾਲੇ ਵੀ ਹੈਲਦੀ ਸਨ, ਲੇਕਿਨ ਜਲੰਧਰ ਦੇ ਵਿੱਚ ਘਰੋਂ ਆਪਣੇ ਬਾਹਰ ਸੈਰ ਕਰਨ ਵਾਸਤੇ ਨਿਕਲੇ ਤੇ ਇੱਕ ਗੱਡੀ ਉਹਨਾਂ ਦੇ ਵਿੱਚ ਵੱਜੀ, ਰੋਡ ਐਕਸੀਡੈਂਟ ਹੋਇਆ, ਹਸਪਤਾਲ 'ਚ ਲੈ ਜਾਏ ਗਏ, ਲੇਕਿਨ ਉੱਥੇ ਉਹਨਾਂ ਨੇ ਦਮ ਤੋੜ ਦਿੱਤਾ। ਬਹੁਤ ਦੁਖਦਾਇਕ ਦਰਦਨਾਕ ਘਟਨਾ ਵਾ। ਪਤਾ ਨਹੀਂ ਹਾਲੀ ਹੋ ਸਕਦਾ ਵਾ ਇੱਕ ਸੌ ਵੀਹ, ਪੱਚੀ, ਤੀਹ ਸਾਲ ਉਹਨਾਂ ਨੇ ਤੱਕ ਜੀਣਾ ਸੀ ਉਹਨਾਂ ਨੇ। ਔਰ ਇਹ ਪੰਜਾਬ ਦੇ ਵਿੱਚ ਟ੍ਰੈਫਿਕ ਦੀ ਕਾਫੀ ਬੁਰੀ ਹਾਲਤ ਹੈ, ਆਪਾਂ ਨੂੰ ਪਤਾ ਹੀ ਆ, ਔਰ ਉਹਦਾ ਜਿਹੜਾ In fact ਉਹਦਾ the victim of this is our pride of India, marathon runner Fauja Singh. Fauja Singh ਨੇ, ਮੈਨੂੰ ਯਾਦ ਆ, ਦੋ ਹਜ਼ਾਰ ਗਿਆਰਾਂ ਦੇ ਵਿੱਚ ਟੋਰਾਂਟੋ ਮੈਰਾਥਨ ਦੇ ਵਿੱਚ ਵਰਲਡ ਰਿਕਾਰਡ ਰੱਖਿਆ ਸੀ। ਮਾਨਤਾ ਤਾਂ ਨਹੀਂ ਮਿਲੀ, ਪਹਿਲੋਂ ਗਿਨੀਜ਼ ਬੁੱਕ ਦੇ ਵਿੱਚ ਉਹਨਾਂ ਨੂੰ ਦਰਜ ਨਹੀਂ ਕੀਤਾ ਗਿਆ ਕਿਉਂਕਿ ਉਹਨਾਂ ਦਾ ਡੇਟ ਆਫ ਬਰਥ ਦਾ ਨਹੀਂ ਸੀ ਪਤਾ। ਦੋ ਹਜ਼ਾਰ ਗਿਆਰਾਂ ਦਾ ਡੇਟ ਆਫ ਬਰਥ ਆ, ਲੇਕਿਨ ਐਗਜ਼ੈਕਟਲੀ ਡੇਟ ਕੀ ਸੀ, ਸਰਟੀਫਿਕੇਟ ਨਾ ਹੋਣ ਕਰਕੇ ਗਿਨੀਜ਼ ਬੁੱਕ ਦੇ ਵਿੱਚ ਰਿਕਾਰਡ ਦਰਜ ਨਹੀਂ ਹੋਇਆ। ਲੇਕਿਨ ਬਾਅਦ ਦੇ ਵਿੱਚ ਜਦੋਂ ਸਾਰੇ ਪਾਸਿਓਂ ਉਹਨਾਂ ਨੇ ਇੱਕ ਮੈਰਾਥਨ ਤੋਂ ਬਾਅਦ ਦੂਜੀ ਮੈਰਾਥਨ ਜਿੱਤੀ, ਮੈਡੀਕਲ ਟੈਸਟ ਵਗੈਰਾ ਹੋਏ, ਤੇ ਫਿਰ ਗਿਨੀਜ਼ ਬੁੱਕ ਨੇ ਵੀ ਉਹਨਾਂ ਨੂੰ ਮਾਨਤਾ ਉਹ ਦੇ ਦਿੱਤੀ। ਸੋ ਬਹੁਤ ਦੁਖਦਾਇਕ ਘਟਨਾ ਵਾ। ਅਸੀਂ ਆਸ ਕਰਦੇ ਹਾਂ ਕਿ ਪੰਜਾਬ ਸਰਕਾਰ, ਪੰਜਾਬ ਪੁਲਿਸ ਇਹ ਜਿਹੜਾ ਸੜਕ ਹਾਦਸਾ ਹੋਇਆ ਵਾ, ਇਹਦੀ ਡੂੰਘਾਈ ਦੇ ਵਿੱਚ ਜਾਣਗੇ। ਨੁਕਸਾਨ ਜਿਹੜਾ ਹੋਣਾ ਸੀ ਉਹ ਤੇ ਹੋ ਗਿਆ, ਲੇਕਿਨ ਹੋਰ ਇਹੋ ਜਿਹੇ ਨੁਕਸਾਨ ਨਾ ਹੋਣ, ਇਹਦੇ ਤੇ ਸਾਨੂੰ ਹੋਰ ਵੀ ਕਦਮ ਚੁੱਕਣ ਦੀ ਲੋੜ ਹੈ। ਮੇਰੇ ਖਿਆਲ ਜਿਵੇਂ ਆਪਣੇ ਜਿਹੜੇ ਕੈਨੇਡਾ, ਅਮਰੀਕਾ ਵਰਗੇ ਮੁਲਕ ਨੇ ਜਾਂ ਸ਼ਾਇਦ ਯੂਰਪ ਦੇ ਵਿੱਚ ਵੀ ਜਿਵੇਂ ਸਾਈਡ ਵਾਕਸ ਬਣੀਆਂ ਵਾ, ਸਾਡੇ ਹਿੰਦੁਸਤਾਨ ਦੇ ਵਿੱਚ ਸ਼ਹਿਰਾਂ ਦੇ ਵਿੱਚ ਸਾਈਡ ਵਾਕਸ ਵਾਲਾ ਸਿਸਟਮ ਨਹੀਂ, ਜਿਹੜੀ ਇੰਟਰੋਡਿਊਸ ਕਰਨ ਦੀ ਲੋੜ ਹੈ। ਅਗਲੀ ਖਬਰ, ਸੁਪਰੀਮ ਕੋਰਟ ਨੇ ਕੱਲ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਉਹਨਾਂ ਦੀ ਜਿਹੜੀ ਭਰਤੀ ਹੋਈ ਸੀ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ, ਉਹ ਰੱਦ ਕਰ ਦਿੱਤੀ। ਇਹ ਬੜਾ ਦਿਲਚਸਪ ਮਸਲਾ ਵਾ ਔਰ ਜ਼ਾਹਿਰ ਹੈ ਕਿ ਇਹਦੇ ਨਾਲ ਕੁਝ ਹਲਕਿਆਂ ਦੇ ਵਿੱਚ ਗਮੀ ਹੋਵੇਗੀ ਤੇ ਕੁਝ ਹਲਕਿਆਂ ਦੇ ਵਿੱਚ ਖੁਸ਼ੀ ਹੋਵੇਗੀ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਕਿ ਇਹਦੇ 'ਚ ਹੇਰਾਫੇਰੀ ਹੋਈ ਆ ਔਰ ਮਨਮਰਜ਼ੀ ਇਹਦੇ 'ਚ ਕੀਤੀ ਗਈ ਹੈ। ਜਦੋਂ ਇਹ ਭਰਤੀ ਹੋਈ ਤੇ ਇਹ ਕੁਝ ਲੋਕੀ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਗਏ, ਹਾਈ ਕੋਰਟ ਦੇ ਸਿੰਗਲ ਬੈਂਚ ਨੇ ਉਹ ਭਰਤੀ ਨੂੰ ਰੱਦ ਕਰ ਦਿੱਤਾ। ਅਪੀਲ ਹੋਈ, ਡਬਲ ਬੈਂਚ ਨੇ ਉਹਨੂੰ ਦੁਬਾਰਾ ਰਿਸਟੋਰ ਕਰ ਦਿੱਤਾ ਔਰ ਹੁਣ ਸੁਪਰੀਮ ਕੋਰਟ ਨੇ ਭਰਤੀ ਨੂੰ ਰੱਦ ਕਰ ਦਿੱਤਾ। ਸੁਪਰੀਮ ਕੋਰਟ ਦਾ ਫੈਸਲਾ ਫਾਈਨਲ ਹੁੰਦਾ। ਸੋ ਦੁਬਾਰਾ ਇਹ ਹੁਣ ਸਾਰੀ ਭਰਤੀ ਦੁਬਾਰਾ ਤੋਂ ਹੋਵੇਗੀ। ਦੋ ਹਜ਼ਾਰ ਇੱਕੀ ਦੀ ਇਹ ਭਰਤੀ ਪਹਿਲਾਂ ਹੋਈ ਸੀ। ਅਗਲੀ ਖਬਰ, ਅਕਾਲ ਤਖਤ ਤੇ ਪਟਨਾ ਸਾਹਿਬ ਦਰਮਿਆਨ ਜਿਹੜਾ ਵਿਵਾਦ ਚੱਲ ਰਿਹਾ ਸੀ, ਟਕਰਾਅ ਚੱਲ ਰਿਹਾ ਸੀ, ਉਹ ਕੱਲ੍ਹ ਖਤਮ ਹੋ ਗਿਆ। ਇਹ ਅਨਾਉਂਸਮੈਂਟ ਅਕਾਲ ਤਖਤ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕੀਤੀ। ਅਗਲੀ ਖਬਰ ਹੈ ਕਿ ਅਕਾਲੀ ਲੀਡਰ, ਸਾਬਕਾ ਪਾਰਲੀਮੈਂਟਰੀ ਹਰਮੀਤ ਸਿੰਘ, ਸਾਬਕਾ ਅਕਾਲੀ ਦਲ ਦੇ ਐਮਐਲਏ ਹਰਮੀਤ ਸਿੰਘ ਸੰਧੂ, ਥੋੜੀ ਦੇਰ ਪਹਿਲਾਂ ਖਬਰ ਆਈ ਆ ਕਿ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ। ਹਰਮੀਤ ਸਿੰਘ ਸੰਧੂ ਤਰਨਤਾਰਨ ਤੋਂ ਇਲੈਕਸ਼ਨ ਲੜਦੇ ਹੁੰਦੇ ਸੀ। ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਤਿੰਨ ਵਾਰੀ ਉਹ ਐਮਐਲਏ ਬਣੇ ਸਨ। ਸੋ ਇਹ ਇੱਕ ਬਹੁਤ ਇੱਕ ਤਰੀਕੇ ਦਾ ਬਹੁਤ ਵੱਡਾ ਬਹੁਤ ਵੱਡਾ ਸੈਟਬੈਕ ਆ ਅਕਾਲੀ ਦਲ ਵਾਸਤੇ ਔਰ ਆਮ ਆਦਮੀ ਪਾਰਟੀ ਵਾਸਤੇ ਇੱਕ ਪ੍ਰਾਪਤੀ ਆ ਕਿ ਇੱਕ ਅਕਾਲੀ ਦਲ ਦਾ ਤਿੰਨ ਵਾਰੀ ਬਣਿਆ ਐਮਐਲਏ ਜਿਹੜਾ ਵਾ, ਉਹ ਹੁਣ ਆਮ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ। ਸੋ ਅਕਾਲੀ ਦਲ ਲਗਾਤਾਰ ਇੰਜ ਲੱਗ ਰਿਹਾ ਵਾ ਕਿ ਹਾਸ਼ੀਏ ਤੇ ਜਾ ਰਹੀ ਆ, ਹੋਰ ਹਾਸ਼ੀਏ ਤੇ ਜਾ ਰਹੀ, ਹਾਸ਼ੀਏ ਤੇ ਆਲਰੇਡੀ ਪਹੁੰਚ ਚੁੱਕੀ ਆ ਔਰ ਹੋਰ ਹਾਸ਼ੀਏ ਤੇ ਉਹ ਇਸ ਵੇਲੇ ਜਾ ਰਹੀ ਆ। ਇਹ ਸਨ ਮੁੱਖ ਖਬਰਾਂ ਤੇ ਉਹਨਾਂ ਦਾ ਸੰਖੇਪ ਦੇ ਵਿੱਚ ਵਿਸ਼ਲੇਸ਼ਣ। ਅੱਜ ਦਾ ਟੌਪਿਕ ਹੈ ਕਿ ਜਿਹੜਾ ਬੇਅਦਬੀ ਰੋਕੂ ਬਿੱਲ ਵਿਧਾਨ ਸਭਾ 'ਚ ਪੇਸ਼ ਹੋਇਆ, ਜਿਹੜਾ ਜਿਹੜਾ ਸਿਲੈਕਟ ਕਮੇਟੀ ਨੂੰ ਰੈਫਰ ਕੀਤਾ ਗਿਆ ਵਾ, ਕੀ ਇਹਦੀ ਸਮੇਂ ਦੀ ਇਹ ਲੋੜ ਆ? ਕਿ ਵਾਕਈ ਇਸ ਵੇਲੇ ਇਹੋ ਜਿਹਾ ਬਿੱਲ ਲਿਆਉਣਾ ਚਾਹੀਦਾ ਵਾ? ਇਹ ਬਿੱਲ ਲਿਆਉਣ ਨਾਲ ਕੀ ਵਾਕਈ ਬੇਅਦਬੀਆਂ ਦੇ ਵਾਕਿਆ ਰੁਕ ਜਾਣਗੇ? ਕੀ ਇਸੇ ਚੀਜ਼ ਦੀ ਕਮੀ ਸੀ ਜਿਹੜੀ ਹੁਣ ਤੱਕ ਜਿਹਦੇ ਕਰਕੇ ਬੇਅਦਬੀਆਂ ਹੁੰਦੀਆਂ ਰਹੀਆਂ? ਇਹ ਅੱਜ ਦਾ ਮਸਲਾ ਵਾ। ਸੋ ਕੀ ਇਹ ਸਮੇਂ ਦੀ ਲੋੜ ਹੈ ਜਿਹੜਾ ਬਿੱਲ ਲਿਆਂਦਾ ਜਾ ਰਿਹਾ ਵਾ ਜਾਂ ਲਿਆਂਦਾ ਗਿਆ ਵਾ? ਇਹ ਅੱਜ ਦਾ ਵਿਸ਼ਾ ਵਾ ਜਿਹਦੇ ਉੱਪਰ ਆਪਾਂ ਵਿਚਾਰ ਚਰਚਾ ਕਰਾਂਗੇ। ਤੁਹਾਨੂੰ ਪਤਾ ਹੀ ਆ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਹੁਤ ਸਾਰੇ ਬੇਅਦਬੀ ਦੇ ਵਾਕਿਆ ਹੋਏ ਸਨ। ਉਸ ਤੋਂ ਬਾਅਦ ਇਨਕੁਆਇਰੀਆਂ ਹੋਈਆਂ, ਦੋ ਕਮਿਸ਼ਨ ਆਫ ਇਨਕੁਆਇਰੀਆਂ ਬੈਠੀਆਂ, ਪਹਿਲਾਂ Justice Zora Singh Commission of Inquiry, ਫਿਰ Justice Ranjit Singh Commission of Inquiry. Justice Ranjit Singh Commission of Inquiry ਦੀ ਜਿਸ ਵੇਲੇ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਰਿਪੋਰਟ ਆਈ ਤਾਂ ਉਸ ਵੇਲੇ ਇੱਕ ਬੇਅਦਬੀ ਰੋਕੂ ਬਿੱਲ ਵੀ ਇੰਟਰੋਡਿਊਸ ਕੀਤਾ ਗਿਆ ਸੀ, ਜਿਹੜਾ ਮੈਂ ਹੁਣੇ ਦੱਸ ਕੇ ਹਟਿਆ ਵਾਂ ਕਿ ਉਹਨੂੰ ਰਾਸ਼ਟਰਪਤੀ ਵੱਲੋਂ ਮਾਨਤਾ ਨਹੀਂ ਮਿਲੀ ਔਰ ਉਹ ਬਿੱਲ ਜਿਹੜਾ ਸੀ ਉਹ ਇਨਫਰਕਚੁਅਸ ਹੋ ਗਿਆ ਔਰ ਹੁਣ ਨਵਾਂ ਬਿੱਲ ਜਿਹੜਾ ਵਾ ਲਿਆਂਦਾ ਗਿਆ, ਜਿਹੜਾ ਸਿਲੈਕਟ ਕਮੇਟੀ ਨੂੰ ਭੇਜਿਆ ਗਿਆ ਵਾ।